ਕੱਪੜੇ ਵਾਲੇ ਸ਼ੋਰੂਮ 'ਚ। ਕਹਿੰਦਾ ਉਹਨੇ ਪਾਈ ਗੋਰੇ ਦੀ ਬਾਂਹ 'ਚ ਬਾਂਹ, ਥੋੜੀ ਜਿਹੀ ਬਾਟ ਲੈ ਗਿਆ।
ਹਾਂ।
ਲਿਆ ਕੇ ਥੋੜੀ ਬਾਟ ਗੋਰੇ ਨੂੰ ਕਹਿੰਦਾ, ਆਪਣੇ ਸ਼ੋਰੂਮ ਕਿੱਥੇ ਆ? ਕਹਿੰਦਾ ਨਾ, ਆਪਣੇ ਤਾਂ ਹੈ ਹੀ ਨਹੀਂ। ਗੋਰੇ ਨੂੰ ਝੂਠ ਨਹੀਂ ਮਾਰਦੇ ਸੀ।
ਹਾਂ।
ਉਹ ਕਹਿੰਦਾ, ਨਹੀਂ, ਤੇਰਾ ਉੱਥੇ ਕਾਰੋਬਾਰ ਕੀ ਆ? ਕਹਿੰਦਾ, ਤੁਹਾਡੇ ਸਰਦਾਰਾਂ ਦਾ ਸ਼ੋਰੂਮ ਆ ਕੱਪੜੇ ਦਾ।
ਹਾਂ।
ਵੀ ਮੈਂ 2.5 ਰੁਪਈਏ ਤੇ ਅਖੇ ਘੰਟੇ ਤੇ ਝਾੜੂ ਮਾਰਦਾ, ਉੱਥੇ ਪੋਚਾ ਲਾਉਂਦਾ। ਉਹਨੇ ਉੱਥੋਂ ਹੀ ਮੋੜ ਲਿਆ, ਉਹਨੇ ਉੱਥੋਂ ਹੀ ਮੋੜ ਲਿਆ।
ਹਾਂ।
ਮਿੰਟੂ ਨੂੰ ਕਹਿੰਦਾ, ਚੱਕ ਓਏ ਸਾਲਾ ਮਲੰਗ ਗੋਰਾ ਲਈ ਫਿਰਦਾ। ਕਹਿੰਦਾ ਮਲੰਗ ਗੋਰਾ ਲਈ ਫਿਰਦੇ ਆ, ਵੀ ਟੌਰ ਮਾਰੀ ਜਾਂਦੇ ਆ। ਕਹਿੰਦਾ ਮੈਂ ਕਿਹਾ, ਕਹਿੰਦਾ ਮੈਨੂੰ ਤਰੇਲ ਆ ਗਈ ਉਹਦੀ। ਕਹਿੰਦਾ ਹੁਣ ਸਾਰੇ ਬੈਠੇ ਉੱਥੇ ਵੀ ਇਹ ਸ਼ੋਰੂਮ ਬਣਾਈ ਜਾਂਦਾ, ਉਹ ਕਹਿੰਦਾ ਮਲੰਗ ਹੈ। ਕਹਿੰਦਾ ਪੋਚੇ ਲਾਉਂਦਾ ਉੱਥੇ। ਤੇ ਕਹਿੰਦਾ ਭਰਾਵਾ ਸਾਰਿਆਂ ਨੂੰ ਪਤਾ ਲੱਗ ਗਿਆ।
ਹੂੰ।
ਕਹਿੰਦਾ ਮੈਨੂੰ ਗੋਰੇ ਤੇ ਗੁੱਸਾ ਵੀ ਆਵਿਆ ਕਿ ਚੜੇ ਕੁੱਤਰੇ।
ਮੈਨੂੰ ਦੱਸ ਕਿਉਂ ਦਿੱਤਾ?
ਗੋਰਾ ਕਹਿੰਦਾ ਚੱਲ ਦੀਨੇ। ਕਹਿੰਦਾ ਮੈਂ ਕਹਿੰਦਾ ਬੀਲੇ ਚੱਲ।
ਛੱਡ ਗਿਆ ਵਾ।
ਕਹਿੰਦਾ ਗੋਰਾ ਕੇ ਦੀਨੇ ਜਾਣਾ। ਕਹਿੰਦਾ ਮੈਂ ਕਹਿੰਦਾ ਬੀਲੇ ਚੱਲ ਭਰਾਵਾ, ਸਾਡੇ ਕੋਲੇ ਦਾ ਜੀ ਉਹਦਾ ਬੇਇੱਜ਼ਤੀ ਕਰਾ ਦੀ, ਗੱਪ ਹੀ ਨਹੀਂ ਮਾਰਿਆ ਤੇ ਤਾਂ ਮਾੜਾ ਮੋਟਾ ਵੀ।
ਛੱਡ ਕੇ ਉਹਨੇ। ਹਾਂ।
ਉਹ ਕਹਿੰਦਾ ਹੁਣ ਗੋਰੇ ਨਹੀਂ ਲਾ, ਆਪਾਂ ਹਜੇ ਗੱਪ ਮਾਰਦੇ ਨੇ, ਗੋਰੇ ਸਾਰੇ ਜਿਵੇਂ ਮਰਜ਼ੀ ਗੱਪ ਨਹੀਂ ਮਾਰਦੇ, ਹੈਨਾ।
ਹਾਂ।
ਮਿੰਟੂ ਨੂੰ ਇੱਕ ਚੜੇ ਇੱਕ ਉਤਰੇ ਵਿਚਾਰੇ ਨੂੰ ਆਈ।
ਹੂੰ।
ਮਿੰਟੂ ਦੇ ਤਾਂ ਕਿੱਸੇ ਬਾਹਲੇ ਐ, ਕਿਉਂਕਿ ਮੈਂ ਮਿੰਟੂ ਦੇ ਨਾਲ ਰਹਿੰਦਾ ਹੁੰਦਾ ਸੀਗਾ ਪੱਕਾ ਹੀ।
ਹੂੰ। ਹੂੰ। ਹੂੰ।
ਤੂੰ ਮੇਰਾ ਸਰਦਾ ਹੀ ਨਹੀਂ ਹੁੰਦਾ ਉਹਦੇ ਬਿਨਾਂ। ਜਦੇ ਉਹਨੇ ਕਹਿਣਾ ਆ ਜਾ ਯਾਰ ਤਾਰੀ, ਆ ਜਾ ਯਾਰ।
ਹੂੰ।
ਹੁਣ ਵੀ ਵੇਲਾ ਹੁਣ ਬਰੈਂਪਟਨ ਚ ਹੈ, ਹੁਣ ਵੀ ਆਪਾਂ ਨੂੰ ਕਹਿੰਦਾ ਨਹੀਂ ਸੀ।
ਹੂੰ। ਹਾਂ, ਸਹੀ ਗੱਲ ਆ।
ਕਹਿੰਦਾ ਮੈਂ ਪਾਉਣਾ, ਤੁਸੀਂ ਇੱਧਰ ਆਓ ਯਾਰ, ਹਨਾ। ਆਪਾਂ ਕਹਾ ਜੇ ਨਹੀਂ ਆਉਣਾ ਸੀ ਬਾਈ, ਸਾਡਾ ਨਹੀਂ ਜੀ ਕਰਦਾ ਆਉਣ ਨੂੰ, ਰੰਗਲੀ ਦੁਨੀਆ ਇਹ, ਛੱਡਣ ਨੂੰ ਜੀ ਨਹੀਂ ਕਰਦਾ।
ਹਾਂ। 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 ਹਾਂ।
ਪਰ ਉਹਦਾ ਉੱਥੇ ਕਾਰੋਬਾਰ ਚੰਗਾ ਹੈ ਤੇ ਆਹ ਸਕੂਲ ਹੈ, ਬੀਮੇ ਬੂਮੇ ਕਰਦਾ।
ਹਾਂ।
ਫਿਰ ਅਚਾਰ ਬਾਈ 60-65 ਤਰ੍ਹਾਂ ਦਾ, ਤਾਂ ਹੀ ਤੇ ਬੱਕਰੇ ਦਾ ਪਾਉਂਦਾ ਸੀ।
ਹਾਂ। ਠੀਕ ਆ।
ਅਚਾਰ ਮਸ਼ਹੂਰ ਆ ਬੰਦੇ ਦਾ, ਉੱਥੇ ਲੋਕ ਜਿਹੜੇ ਲੈ ਕੇ ਜਾਂਦੇ ਉਹਨਾਂ ਨੂੰ ਪਤਾ।
ਠੀਕ ਆ।
ਠੀਕ ਹੈ। ਤੇ ਮਿੰਟੂ ਦੇ ਨਾਨਕੇ ਕੋਠੇ ਗੁਰੂ, ਜਿਹੜੇ ਭੱਲੇ ਹੋਣੀ ਆ, ਬੱਬੂ ਹੋਣੀ, ਜਿਹੜਾ ਮੰਤਰੀ ਵੀ ਹੁਣ ਬਣਿਆ ਮੁੰਡਾ, ਪਹਿਲਾਂ ਅਕਾਲੀ ਦਲ ਚ ਹੁੰਦਾ ਸੀ, ਉਹਨਾਂ ਦੇ ਘਰੇ।
ਅੱਛਾ। ਸਹੀ ਆ। ਹਾਂ।
ਤੇ ਅਸੀਂ ਉਹਨਾਂ ਦੇ ਵਿਆਹ
ਹੂੰ।
ਤੇ ਆਪਾਂ 4 ਦਿਨ ਪਹਿਲਾਂ ਹੀ ਉੱਠ ਜਾਂਦੇ ਆ ਵਿਆਹ 'ਚ।
ਹਾਂ, ਵਿਆਹ ਚਲੇ ਜਾਂਦੇ ਹਾਂ।
ਤੇ ਮਿੰਟੂ ਕਹਿੰਦਾ ਕੋਠੇ ਤੇ ਪਏ ਸਾਰੇ, ਮੈਂ ਤਾਂ ਉੱਥੇ ਗਿਆ ਨਹੀਂ।
ਹੂੰ। ਹੂੰ।
ਇਹ ਕੋਠੇ ਤੇ ਮੰਜੇ ਪੱਕੇ ਹੀ ਪਏ ਹੁੰਦੇ ਸੀ, ਕੋਠੇ ਵਾਲੇ ਮੰਜੇ ਕੋਠੇ ਤੇ ਹੀ ਹੁੰਦੇ, ਹਨਾ।
ਕੋਠੇ ਤੇ ਰੱਖਦੇ ਹੁੰਦੇ ਸੀ ਪਹਿਲਾਂ।
ਤੇ ਜਦੋਂ ਤੜਕੇ ਉੱਠੇ ਤੇ ਮਿੰਟੂ ਨੇ ਬਿਸਤਰਾ ਗੋਲ ਕਰਿਆ ਤੇ ਮਾਮੀ ਥੱਲੇ ਰੌਲਾ ਪਾਵੇ, ਵੇ ਬਿਸਤਰਾ ਨਾ ਸਿੱਟੀ, ਵੇ ਬਿਸਤਰਾ ਨਾ ਸਿੱਟੀ।
ਹਾਂ।
ਕਹਿੰਦਾ ਉੱਤੇ ਰੱਖ ਕੇ ਕੀ ਕਰਾਉਣਾ, ਮਾਰਿਆ ਥੱਲੇ ਮੰਜਾ ਜੜਕ ਨੇ ਤੋੜਤਾ।
ਤੋੜਤਾ।
ਤੇਰਾ ਬੇੜਾ ਪੈ ਜੇ, ਕਦੀ ਮੰਜੇ ਹੀ ਤੋੜਤਾ, ਤੈਨੂੰ ਕਹੀ ਸਿੱਟੀ ਨਾ।
ਹਾਂ। ਹਾਂ।
ਤੇ ਉਹਨਾਂ ਕਿਹਾ ਚੱਲ ਹੁਣ ਦੂਜਾ ਤਾਂ ਸੈੱਟ ਹੀ ਲੈਣ ਦੇ, ਮੰਜੇ ਹੀ ਟੁੱਟ ਗਿਆ।
ਹਾਂ।
ਹੁਣ ਉਹ ਜਵਾਕਾਂ ਦੇ ਦਿਮਾਗ 'ਚ, ਮਿੰਟੂ ਨੇ ਗੋਲ ਕਰਿਆ, ਕਹਿੰਦਾ ਹੁਣ ਟੁੱਟੇ ਤੇ ਕਾਹਨੂੰ ਸਿੱਟਣਾ, ਦੂਜੇ ਤੇ ਸਿੱਟ ਦੇ। ਮਿੰਟੂ ਨੇ ਦੂਜੇ ਤੇ ਮਾਰਿਆ, ਉਹ ਵੀ ਭੰਨਤਾ। ਮਾਮਾ ਮਾਮੀ ਮਗਰ, ਮਿੰਟੂ ਕੋਠਿਆਂ ਤੋਂ ਦੀ ਜਾਵੇ ਛਾਲਾਂ ਮਾਰਦਾ, ਦੋ ਮੰਜੇ ਭੰਨਤੇ।
ਹਾਂ।
ਮਿੰਟੂ ਕਹਿੰਦਾ ਮੈਂ ਤਾਂ 2 ਦਿਨ ਨਹੀਂ ਵੜਿਆ, ਵਿਆਹ ਵਾਲੇ ਦਿਨ ਆ ਗਿਆ।
ਹਾਂ। ਹਾਂ।
ਉਹਨਾਂ ਦਾ ਟੈਂਟ ਟੂੰਟ ਲਾਇਆ, ਉਹ ਤਾਂ ਰੜੇ 'ਚ ਹੀ ਲਾਉਂਦੇ ਸੀ ਟੈਂਟ।
ਹਾਂ।
ਇੱਕ ਮਠਿਆਈ ਹੁੰਦੀ ਸੀਗੀ ਉਦੋਂ, ਉਹ ਬਰਾਤ ਨੂੰ ਦਿੰਦੇ ਹੁੰਦੇ ਸੀ, ਆਪਾਂ ਨੂੰ ਨਹੀਂ ਦਿੰਦੇ ਹੁੰਦੇ ਸੀ ਆਪਦਿਆਂ ਨੂੰ।
ਗੋਹੇ ਜਿਹੇ ਦੀ।
ਹਾਂ, ਮਿੰਟੂ ਸਿੱਧਾ ਉਧਰ ਨੂੰ ਗਿਆ।
ਹਾਂ।
ਮਿੰਟੂ ਨੇ ਜਾ ਕੇ ਚੱਕ ਲਈ, ਲਪੇੜਾ ਠਾਹ ਮਾਰਿਆ ਉਹਦੇ ਮਾਮੇ ਨੇ, ਰੱਖ ਕੇ ਕਹਿੰਦਾ, ਇਹ ਤੇਰੇ ਹੱਥ ਨਹੀਂ ਕਹਿੰਦਾ।
ਹਾਂ।
ਕਹਿੰਦਾ ਮਿੰਟੂ ਕਹਿੰਦਾ ਬੜੀ ਬੇਇੱਜ਼ਤੀ ਹੋ ਗਈ ਯਾਰ ਤਾਲੀ ਯਾਰ।
ਹਾਂ।
ਉਹ ਕਹਿੰਦਾ ਇਹ ਖਾਣੀ ਆ ਇਹ?
ਹਾਂ।
ਕਹਿੰਦਾ ਹਾਂ। ਕਹਿੰਦਾ ਰੋੜੀਆਂ ਚੁਗੋ ਸਾਰੀਆਂ।
ਹਾਂ।
ਮਿੰਟੂ ਕਹਿੰਦਾ ਚੁਗਦੇ ਆ। ਕਹਿੰਦਾ ਰੋੜੀਆਂ ਚੁਗਣ ਲੱਗ ਗਏ ਖਾਣ ਮਾਰੇ।
ਹਾਂ।
ਰੋੜੀਆਂ ਚੁਗ, ਜਿਹੜੀਆਂ ਜਮਾਂ ਬਰੀਕ ਸੀਗੀਆਂ ਏਡੀਆਂ ਏਡੀਆਂ, ਉਹ ਖੱਬੀ ਮੁੱਠ 'ਚ ਇਕੱਠੀਆਂ ਕਰੀ ਜਾਵੇ ਉਹ।
ਹਾਂ।
ਇੰਨੀਆਂ ਕਰ ਲਈਆਂ, ਗੁੱਸਾ ਤਾਂ ਉਹਨੂੰ ਮਾਮੇ ਵਾਲਾ ਵੀ ਸਾਰਿਆਂ 'ਚ ਲੱਫੜ ਮਾਰਿਆ, ਸਾਰਿਆਂ 'ਚ ਬੇਇੱਜ਼ਤੀ ਹੋ ਗਈ।
ਹਾਂ।
ਸਾਰੇ ਹੱਸੀ ਜਾਣ ਵੀ ਇਹਨੂੰ ਬਰਫੀ ਪਿੱਛੇ ਕੁੱਟ ਹੀ ਖਾਇਆ ਜਵਾਕ।
ਹਾਂ। ਹਾਂ।
ਕਹਿੰਦਾ ਮੈਂ ਇੰਨੀਆਂ ਸਾਰੀਆਂ ਕਰਕੇ ਮੁੱਠੀ 'ਚ ਪਾ ਕੇ ਤੇ ਟੈਂਟ ਦੇ ਵਿੱਚ ਦੀ ਮਗਰਲੇ ਪਾਸੇ ਦੀ ਨਿਕਲ ਕੇ ਜਿਹੜੀ ਮਠਿਆਈ ਪਈ ਸੀ ਉਹ ਤੇ ਭੁੱਕ ਕੇ ਨੱਪ ਤਾ ਵਿੱਚ ਨੱਪ ਤਾ ਗਿਆ। ਕਹਿੰਦਾ ਜਦੋਂ ਆਵੇ ਬਰਾਤ ਖਾਵੇ ਕਰਚ ਕਰਚ ਹੋਵੇ, ਕਹਿੰਦਾ ਤੁੱਕਣ। ਕਹਿੰਦਾ ਕੋਈ ਉਹ ਮਿੰਟੂ ਦਾ ਮਾਮਾ ਇਲਾਇਚੀ ਹੋਊ,
ਹਾਂ।
ਕੋਈ ਕਹਿੰਦਾ ਮਗਜ ਹੋਊ।
ਹਾਂ।
ਉਹ ਕਹਿੰਦਾ ਪੱਥਰ ਦੇ ਹੁੰਦੇ ਆ ਇਹ ਮਗਜ ਜਾਂ ਇਲਾਇਚੀਆਂ।
ਹਾਂ। ਹਾਂ।
ਤੇ ਜਦੋਂ ਉਹਨੇ ਦੇਖਿਆ, ਕਹਿੰਦੇ ਹਾਂ ਯਾਰ ਪੱਥਰ ਹੈ ਤਾਂ ਇਹ ਕਿ ਪੱਥਰ ਯਾਰ ਕਿ ਹਲਵਾਈ ਨੂੰ ਪੁੱਛੋ।
ਹੂੰ।
ਕਹਿੰਦਾ ਨਾ, ਇਹ ਹਲਵਾਈ ਦਾ ਕੋਈ ਰੋਲ ਨਹੀਂ, ਮਿੰਟੂ ਲੱਭੋ ਕਿੱਥੇ ਆ।
ਹਾਂ। ਹਾਂ।
ਮਿੰਟੂ ਚੱਲ ਗਿਆ ਦੀਨੇ। ਮਿੰਟੂ ਦਾ ਲੱਫੜ ਦਾ ਖਾਂਦਾ ਨਹੀਂ ਸੀ ਕਿਸੇ ਤੋਂ।
ਹਾਂ।
ਜੇ ਕੋਈ ਲੱਫੜ ਮਾਰਦਾ ਸੀ ਤੇ ਫਿਰ ਆਹੀ ਕਰਦਾ ਸੀ।
ਹਾਂ।
ਬਾਜਾਂ ਵਾਲੇ ਨਾਲ ਕਿੰਨੀ ਭੈੜੀ ਕਰਾਤੀ ਸੀ ਇਹਨੇ, ਹੈਨਾ।
ਆ ਬਾਜਾਂ ਪੀਪੀ ਚ ਗਾਰਾ ਪਾਦਾ ਪੱਟੂ ਨੇ।
ਇੱਕ ਵਾਰੀ ਆਪਾਂ ਆਪ ਦੀ ਗੱਲ ਦੱਸਦਾ, ਆਪਾਂ ਆਪ ਹੀ ਜਿਹੜਾ ਆਪਣਾ ਅੰਦਰਲਾ ਘਰ ਸੀ, ਉੱਥੇ ਟਾਈਲਾਂ ਲਾਉਣੀਆਂ ਸੀ, ਗੱਬਰ ਸਿੰਘ ਵੀ ਨਾਲ ਹੀ ਸੀ।
ਹਾਂ। ਹਾਂ। ਹਾਂ।
ਅਸੀਂ ਮਿਸਤਰੀ ਫੜ ਲਿਆਂਦਾ ਭਾਈ।
ਹਾਂ।
ਮਿਸਤਰੀ ਸੀ ਨਵਾਂ, ਕੰਮ ਸਿੱਖਦਾ ਸੀ ਹਲੇ, ਤੇ ਟਾਈਲਾਂ ਲਾਉਣੀਆਂ ਸੀ ਰਸੋਈ 'ਚ।
ਅੱਛਾ। ਅੱਛਾ। ਹਾਂ।
ਬਥੇਰਾ ਮੈਨੂੰ ਘਰ ਵਾਲੀ ਕਹਿੰਦੀ ਵੀ ਦਿਨੇ ਲਾ ਲਿਓ, ਵੀ ਰਾਤ ਨੂੰ ਤੰਗ ਹੋਵਾਂਗੇ, ਨਾਲੇ ਗੁਆਂਢੀ ਨਹੀਂ ਸੌਣ ਦੇਣੇ ਤੁਸੀਂ, ਨਾਲੇ ਅਸੀਂ ਨਹੀਂ ਸੌਣਾ।
ਹਾਂ। ਇੱਥੇ ਹੀ?
ਹਾਂ, ਉਧਰਲੇ ਘਰੇ।
ਅੱਛਾ, ਉਧਰਲੇ ਉਹ ਨਿੱਕੇ ਘਰੇ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਰਾਤ ਰਾਤ ਲਾ ਦੇਣੀ ਆ।
ਹਾਂ।
ਜਿਉਂ ਲੱਗੇ ਕੱਟਣ ਦਾ, ਹੁਣ ਇਹ ਲੱਗਿਆ ਬਈ ਟਾਈਲਾਂ ਗ੍ਰਾਈਂਡਰ ਮਾਰੇ ਕਟਰ, ਸਾਰਾ ਘਰ ਗਰਦੇ ਨਾ ਭਰਤਾ, ਨਾ ਗੁਆਂਢੀ ਇੱਧਰਲੇ ਸੁੱਤੇ ਨਾ ਇੱਧਰਲੇ।
ਹੂੰ। ਹਾਂ।
4 ਵਜੇ ਨੂੰ ਟਾਈਲਾਂ ਝੜਤੀਆਂ ਰਸੋਈ 'ਚ।
ਹਾਂ।